ਇਹ ਤਸਵੀਰਾਂ Killa Raipur ਦੀਆਂ ਖੇਡਾਂ ਦੇ ਦੂਜੇ ਦਿਨ ਦੀਆਂ ਨੇ। ਮਿਨੀ ਓਲੰਪਿਕ ਦੇ ਦੂਜੇ ਦਿਨ ਵੀ ਵੱਖ-ਵੱਖ ਖੇਡਾਂ ਦੇ ਰੰਗ ਵੇਖਣ ਨੂੰ ਮਿਲੇ। ਦੂਜੇ ਦਿਨ ਕਬੱਡੀ, 70 ਸਾਲ ਦੇ ਬਜ਼ੁਰਗਾਂ ਦੀ ਦੌੜ, ਮੁੰਡੇ ਕੁੜੀਆਂ ਦੀਆਂ 400, 200 ਅਤੇ 100 ਮੀਟਰ ਦੀਆਂ ਦੌੜਾਂ ਕਰਵਾਈਆਂ ਗਈਆਂ। ਇਸ ਤੋਂ ਇਲਾਵਾ ਸਰੀਰਕ ਚੁਣੌਤੀ ਦਾ ਸਾਹਮਣਾ ਕਰ ਰਹੇ ਕਿਸੇ ਖਿਡਾਰੀ ਨੇ ਦੰਦਾਂ ਦੇ ਨਾਲ 50 ਕਿਲੋ ਵਜ਼ਨ ਚੁੱਕਿਆ, ਕਿਸੇ ਨੇ ਕਾਰ ਖਿੱਚੀ ਤਾਂ ਕਿਸੇ ਨੇ ਪੰਡਾਂ ਨੂੰ ਦੰਦਾਂ ਦੇ ਨਾਲ ਚੁੱਕਿਆ। ਇਸ ਦੇ ਨਾਲ ਹੀ ਟਰੈਕਟਰ ਟਾਇਰਾਂ ਦੀ ਦੌੜ ਅਤੇ ਜੂਡੋ ਕਰਾਟੇ ਵੀ ਕਰਵਾਏ ਗਏ। ਦੂਜੇ ਦਿਨ ਜੇਤੂ ਖਿਡਾਰੀਆਂ ਨੂੰ ਇਨਾਮ ਵੀ ਵੰਡੇ ਗਏ। ਬਲਦਾਂ ਦੀ ਦੌੜ Killa Raipur ਦੀਆਂ ਖੇਡਾਂ ਦੀ ਜਾਨ ਮੰਨੀ ਜਾਂਦੀ ਹੈ। ਖੇਡਾਂ ਵੇਖਣ ਆਏ ਦਰਸ਼ਕਾਂ ਨੇ ਵੀ ਇਹੀ ਮੰਗ ਕੀਤੀ ਕਿ ਬਲਦਾਂ ਦੀ ਦੌੜ ਮੁੜ ਤੋਂ ਸ਼ੁਰੂ ਹੋਣੀ ਚਾਹੀਦੀ ਹੈ।
ਦੇਖੋ, ਇਹ ਖੇਡ ਜਿਹੜਾ ਅੱਜ ਦਾ 2nd day ਹੈ, 2nd day ਬਹੁਤ ਵਧੀਆ। ਅੱਜ ਰਸ਼ ਵੀ ਬੜਾ ਸੋਹਣਾ ਪਿਆ, ਮੌਸਮ ਵੀ ਬੜਾ ਵਧੀਆ ਤੇ ਤੁਸੀਂ ਦੇਖ ਰਹੇ ਹੋਵੋਗੇ ਵੀ ਇੱਥੇ ਕਿੰਨੇ ਹੈਂਡੀਕੈਪ ਹੋਰ ਇੱਥੇ ਹਰ ਤਰ੍ਹਾਂ ਦਾ ਬੰਦਾ ਜਿਹੜਾ ਅੱਜ ਪਹੁੰਚਿਆ। ਕੋਈ ਗੱਡੀ ਚੱਕੀ ਆ, ਕਿਸੇ ਨੇ ਗੱਡੀ ਖਿੱਚੀ ਆ। ਕੱਲ੍ਹ ਨੂੰ ਸਾਡੇ ਕੋਲ ਡੈਫ ਐਂਡ ਡੰਮ ਜਿਹੜੇ ਨੇ, ਉਹ ਗਿੱਧਾ ਵੀ ਪਰਫਾਰਮ ਕਰਨਗੇ ਤੇ ਭੰਗੜਾ ਵੀ ਕਰਨਗੇ। ਉਸ ਤੋਂ ਬਾਅਦ ਉਹਨਾਂ ਦੀ ਇੱਕ ਰੇਸ ਵੀ ਕਰਾਵਾਂਗੇ। ਇਹ ਲੋਕ ਜਿਹੜੇ ਜਿਨ੍ਹਾਂ ਨੂੰ ਕਿਤੇ ਵੀ ਹੋਰ ਕੋਈ ਜ਼ਿਆਦਾ ਮਤਲਬ ਆਨਰ ਨਹੀਂ ਕਰਦਾ, ਬੁਲਾਉਂਦਾ ਨਹੀਂ, ਅਸੀਂ Killa Raipur ਦੇ ਵਿੱਚ ਪਿਛਲੇ 30 ਸਾਲ ਤੋਂ ਹੈਂਡੀਕੈਪਸ ਨੂੰ ਹਮੇਸ਼ਾ ਆਨਰ ਕਰਦੇ ਹਾਂ।